ਕਹਤੇ ਮੈਂ ਮਨ ਪਰਬੋਧ ਆਪਣ ਪਾਛੇ ਵਰਝਾਵਾ ਕਰ ਸੀ ਪਰਬੋਧ ਦਾ ਪ੍ਰਬੋਧ ਦਾ ਅਸ ਦਾ ਕੋਈ ਬਦਵਾਲ ਵੀ ਪ੍ਰਬੋਧ ਕਹਿੰਦੇ ਕੀ ਨੂੰ ਪ੍ਰਬੋਧ ਉਹ ਬੋੜਾ ਜਿਹੜਾ ਸਾਰੀ ਬੁੱਧੀ ਦੇ ਉੱਤੇ ਚੜਦਾ ਪ੍ਰਬੋਧ ਸਾਰੀ ਬੁੱਧੀ ਜਿੰਨੀ ਵਰਹੀ ਹੋਵੇ ਉੱਚ ਕੋਟੀ ਦੀ ਉਹਦੇ ਉਤਲਾ ਜਿਹੜਾ ਗਿਆਨ ਉਹ ਪ੍ਰਬੋਧ ਸੰਸਾਰ ਵਿੱਚ ਬੋਧ ਹੈ ਪ੍ਰਬੋਧ ਨਹੀਂ ਹੁੰਦਾ ਸੰਸਾਰੀ ਗਿਆਨ ਵਿੱਚ ਬੋਧ ਹੁੰਦਾ ਪ੍ਰਬੋਧ ਲਫ਼ਜ਼ੇ ਦੀ ਪਰ ਬੋਧ ਉਹ ਗਿਆਨ ਹੈ ਜਿਹੜਾ ਹਰ ਸੰਸਾਰੀ ਗਿਆਨ ਤੇ ਹਰ ਗਿਆਨ ਦੇ ਉੱਪਰ ਚੜ ਜਾਂਦਾ ਹੈ ਉਹ ਪ੍ਰਬੋਧ ਕੋਈ ਵੀ ਦੁਨਿਆਵੀ ਗਿਆਨ ਉਹ ਉੱਪਰ ਜਿਹੜਾ ਸਵਾਰੀ ਕਰਦਾ ਹੈ ਉੱਪਰ ਖੜਾ ਪ੍ਰਬੋਧ ਹੈ ਪ੍ਰਬੋਧ ਤੇ ਬੋਧ ਕੋਈ ਹੁੰਦਾ ਹੀ ਨਹੀਂ ਸਭ ਤੋਂ ਉੱਪਰਲਾ ਬੋਧ ਪ੍ਰਬੋਧ ਹੈ ਪ੍ਰਬੋਧ ਕਿਹ ਹੁੰਦਾ ਰੋਸ਼ਨੀ ਕਿਸੇ ਜੀ ਦੀ ਹੋਵੇ ਜਿਹੜੀ ਉੱਪਰ ਰੋਸ਼ਨੀ ਉਹ ਤੋਂ ਵਧਾ ਦੇ ਉਹ ਪ੍ਰਬੋਧ ਕਰਦੇ ਉਹ ਕਿ ਉਹ ਵਿਵੇਕ ਦਾ ਜਿਹੜਾ ਹੈ ਨਾ ਬਵੇਰ ਜਿੱਥੇ ਹੁੰਦਾ ਹੈ ਬਵੇਕ ਦੀ ਰੋਸ਼ਨੀ ਹੈ ਪ੍ਰਬੋਧ ਜਿਹੜੀ ਸੰਸਾਰ ਦੇ ਵਿੱਚ ਹੈ ਸੰਸਾਰ ਦੇ ਬਵੇਕ ਨਹੀਂ ਹੁੰਦਾ ਗਿਆਨ ਹੁੰਦਾ ਸਿਰਫ ਸੰਸਾਰ ਵਿੱਚ ਗਿਆਨ ਹੈ ਹਰਕੀਰ ਦਾ ਬਵੇਕ ਨਹੀਂ ਹੁੰਦਾ বিবেক প্রবোধ বিবেক ਦੀ ਰੋਸ਼ਨੀ ਪਰਬੋਧ ਹੈ ਸੰਸਾਰ ਦੀ ਰੋਸ਼ਨੀ ਜਿਹੜੀ ਹੈਗੀ ਹੈ ਬੋਧ ਸੰਸਾਰ ਦਾ ਬੋਧ ਹੈ ਸੰਸਾਰ ਦਾ ਵੀ ਬੋਧ ਨਹੀਂ ਵਿਦਵਾਨਾਂ ਕੋਲ ਤਾਂ ਪਰਬੋਧ ਦੀ ਕਿੱਥੇ ਗੱਲ ਕਰਦੇ ਨੇ ਸੰਸਾਰ ਦਾ ਹੀ ਬੋਧ ਦੱਸਣ ਕਰਨਾ ਹੈ ਤੁਹਾਨੂੰ ਸੰਸਾਰ ਦਾ ਬੋਧ ਹੈ ਦੱਸਣ ਕਰਨਾ ਹੈ ਪਰ ਉਹ ਤਾਂ ਬਹੁਤ ਦੂਰ ਦੀ ਗੱਲ ਹੈ